ਸਤਿ ਸ਼੍ਰੀ ਅਕਾਲ ਜੀ ਮੇਰੇ ਵੀਰ ਭੈਣ ਭਰਾਵਾਂ ਨੂੰ। ਸੋ ਸਵਾਗਤ ਆ ਤੁਹਾਡਾ ਸਾਡੇ ਨਵੇਂ ਵੀਰ ਮੇਰੇ ਨਵੀਂ ਵੀਡੀਓ 'ਚ। ਤੇ ਅਸੀਂ ਚੱਲੇ ਹਾਂ ਹੁਣ, ਮੈਂ ਚੱਲਾਂ ਹੁਣ ਬਾਬਾ ਹੀਰਾ ਸਿੰਘ ਜੀ ਮਹਾਕਾਲ ਵੱਲ, ਜਿੱਧਰ ਸਮਾਗਮ ਚੱਲ ਰਹੇ ਨੇ ਸ਼ਹੀਦੀ। ਤੇ ਅੱਜ ਹੈ 5 ਪੋਹ ਤੇ ਤੁਹਾਨੂੰ ਅੱਜ ਸਰਵਣ ਕਰਾਉਂਦੇ ਹਾਂ ਇਤਿਹਾਸ 5 ਪੋਹ ਵਾਲੇ ਦਿਨ ਦਾ। ਤੇ ਚਲੋ ਚੱਲੀਏ, ਮੈਂ ਆਲਰੇਡੀ ਬਹੁਤ ਲੇਟ ਹੋ ਗਿਆ। ਅੱਜ ਮੈਂ ਆਪਣੇ ਘਰੋਂ ਚਾਲੂ ਕਰ ਰਿਹਾ ਵੀਡੀਓ, ਠੀਕ ਹੈ ਜੀ। ਕੱਲ੍ਹ ਉੱਦਾਂ ਬਾਬਾ ਜੀ ਦੇ ਘਰੋਂ ਕਰੀਦੀ ਹੈ, ਪਰ ਹੁਣ ਚੱਲੀਏ ਆਪਾਂ। ਮੈਂ ਸਮਾਨ ਲੈਣ ਆਇਆ ਸੀਗਾ, ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ। ਬਾਕੀ ਚਲੋ ਚੱਲਦੇ ਹਾਂ ਆਪਾਂ, ਠੀਕ ਹੈ, ਚਲੋ ਚੱਲੀਏ।
ਚੱਲੇ ਦੇਸ ਪਿੱਛੇ ਦੁੱਖੜੇ ਤੂੰ ਜਾਣ ਜਾਣ ਕੇ, ਚੱਲੇ ਦੇਸ ਪਿੱਛੇ ਦੁੱਖੜੇ ਤੂੰ ਜਾਣ ਜਾਣ ਕੇ, ਚੱਲੇ ਦੇਸ ਪਿੱਛੇ ਦੁੱਖੜੇ ਤੂੰ ਜਾਣ ਜਾਣ ਕੇ, ਚੱਲੇ ਦੇਸ ਪਿੱਛੇ ਦੁੱਖੜੇ ਤੂੰ ਜਾਣ ਜਾਣ ਕੇ। ਡਿੱਠਾ ਘੜੀ ਵੀ ਨਾ ਦੁਨੀਆ ਦਾ ਸੁੱਖ ਮਾਣ ਕੇ, ਡਿੱਠਾ ਘੜੀ ਵੀ ਨਾ ਦੁਨੀਆ ਦਾ ਸੁੱਖ ਮਾਣ ਕੇ, ਡਿੱਠਾ ਘੜੀ ਵੀ ਨਾ ਦੁਨੀਆ ਦਾ ਸੁੱਖ ਮਾਣ। ਸਿੱਖੀ ਧਰਮ ਦੇ ਮਹੱਲ ਥੱਲੇ ਗਈਆਂ ਦੱਬੀਆਂ, ਸਿੱਖੀ ਧਰਮ ਦੇ ਮਹੱਲ ਥੱਲੇ ਗਈਆਂ ਦੱਬੀਆਂ, ਸਿੱਖੀ ਧਰਮ ਦੇ ਮਹੱਲ ਥੱਲੇ ਗਈਆਂ ਦੱਬੀਆਂ, ਸਿੱਖੀ ਧਰਮ ਦੇ ਮਹੱਲ ਥੱਲੇ ਗਈਆਂ ਦੱਬੀਆਂ। ਹੱਥੀਂ ਆਪ ਤੋਰੇ ਜਿਨ੍ਹਾਂ ਨੂੰ ਸੀ ਹੱਥੀਂ ਪਾਲਿਆ, ਹੱਥੀਂ।
ਵਾਹਿਗੁਰੂ ਜੀ ਕੀ ਫਤਿਹ। ਸਾਕੇ ਤਾਂ ਬਹੁਤ ਹੋਏ, ਸਾਕਾ ਵੱਖਰਾ ਏ ਸਰਹੰਦ ਦਾ। ਸਾਕੇ ਤਾਂ ਬਹੁਤ ਹੋਏ, ਸਾਕਾ ਵੱਖਰਾ ਏ ਸਰਹੰਦ ਦਾ।
ਸਾਕੇ ਤਾਂ ਬਹੁਤ ਹੋਏ, ਸਾਕਾ ਵੱਖਰਾ
ਏ ਸਰਹੰਦ ਦਾ। ਸਾਕੇ ਤਾਂ ਬਹੁਤ ਹੋਏ,
ਸਾਕਾ ਵੱਖਰਾ ਏ ਸਰਹੰਦ ਦਾ।
ਕਦੇ ਗੌਰ ਨਾਲ ਪੜ੍ਹਿਓ, ਲੈ ਇਤਿਹਾਸ ਪਾਪਣ ਕੰਧ ਦਾ। ਕਦੇ ਗੌਰ ਨਾਲ ਪੜ੍ਹਿਓ ਲੈ ਇਤਿਹਾਸ ਪਾਪਣ ਕੰਧ ਦਾ।
ਕਦੇ ਗੌਰ ਨਾਲ ਪੜ੍ਹਿਓ ਲੈ ਇਤਿਹਾਸ ਪਾਪਣ ਕੰਧ ਦਾ।
ਕਦੇ ਗੌਰ ਨਾਲ ਪੜ੍ਹਿਓ ਲੈ ਇਤਿਹਾਸ ਪਾਪਣ ਕੰਧ ਦਾ।
ਕੁਦਰਤ ਵੀ ਕੰਬ ਗਈ ਸੀ, ਕੰਬ ਗਈ ਸੀ, ਵੇਖ ਕੇ ਜ਼ੁਲਮ ਗਿਆਨੀ ਦਰਿਆ। ਕੁਦਰਤ ਵੀ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ।
ਪਾਵਨ ਪੁਰਬ ਚਰਨਾਂ ਦੀ, ਤੂੰ ਆਪਣੇ ਵਿੱਚ ਸਮਾ ਦੇਵੀਂ, ਤੂੰ ਆਪਣੇ ਵਿੱਚ ਸਮਾ ਦੇਵੀਂ, ਤੂੰ ਆਪਣੇ ਵਿੱਚ ਸਮਾ ਲਵੀਂ, ਤੂੰ ਆਪਣੇ ਵਿੱਚ ਸਮਾ ਲਵੀਂ। ਹੌਲੀ ਚੱਲ ਮਦ ਮਸਤ ਹਵਾਏ ਨੀ, ਹੌਲੀ ਚੱਲ ਮਦ ਮਸਤ ਹਵਾਏ ਨੀ, ਹੌਲੀ ਚੱਲ ਮਦ ਮਸਤ ਹਵਾਏ ਨੀ, ਹੌਲੀ ਚੱਲ ਮਦ ਮਸਤ ਹਵਾਏ ਨੀ। ਫਤਿਹ ਨਾ ਕਿਤੇ ਖੜਕਾ ਦੇਵੀਂ, ਫਤਿਹ ਨਾ ਕਿਤੇ ਖੜਕਾ ਦੇਵੀਂ, ਫਤਿਹ ਨਾ ਕਿਤੇ ਖੜਕਾ ਦੇਵੀਂ। ਫਤਿਹ ਨੂੰ ਲੱਖ ਵਾਰ ਮੁਬਾਰਕ ਸਭਨਾਂ ਨੂੰ। ਅੱਜ ਆਉਣਾ ਕਲਗੀਆਂ ਵਾਲੇ ਦਾ, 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 ਅੱਜ ਆਉਣਾ ਕਲਗੀਆਂ ਵਾਲੇ ਦਾ। ਆਪੇ ਕੋਈ ਲਾਹੀ ਨੂਰ ਦਾ, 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 ਆਪੇ ਕੋਈ ਲਾਹੀ ਨੂਰ ਦਾ। ਮੁਖੜਾ ਕਲਗੀਆਂ।
ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ, ਸੰਗ ਤੇ ਨੀ ਮੇਰਾ ਨਾਂ ਗੁਜਰੀ।
ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਦੋ ਦਿਨ
ਫਿਰਦੀ ਮਾਤਾ ਗੁਜਰੀ, ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ, ਸੰਗ ਤੇ ਨੀ ਮੇਰਾ ਨਾਂ ਗੁਜਰੀ।
ਮੇਰਾ 9 ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ।
ਉਹ ਦਿੱਲੀ ਸ਼ਹਿਰ ਦੀਆਂ ਰਾਵਾਂ ਸੀ, ਹਿੰਦ ਧਰਮ ਦੀ
ਰੱਖਿਆ ਕਰਨ ਗਿਆ।
ਮੇਰਾ 9
ਸਾਲ ਦਾ ਪੁੱਤਰ ਸੀ,
ਜਦ ਪਤੀ ਧਰਮ ਲਈ
ਲੜਨ ਗਿਆ। ਉਹ ਦਿੱਲੀ ਸ਼ਹਿਰ ਦੀਆਂ ਰਾਵਾਂ ਸੀ,
ਹਿੰਦ ਧਰਮ
ਦੀ ਰੱਖਿਆ ਕਰਨ ਗਿਆ।
ਨਿੱਕੇ ਨਿੱਕੀਆਂ ਕਲਗੀਆਂ ਲਗਾ ਕੇ ਤੁਰੇ।
ਸੋਹਣੇ ਗਗਰੇ ਤੇ ਸ੍ਰੀ ਸਾਹਿਬ ਪਾ ਕੇ ਤੁਰੇ।
ਸੋਹਣੇ ਗਗਰੇ ਤੇ ਸ੍ਰੀ ਸਾਹਿਬ ਪਾ ਕੇ ਤੁਰੇ।
ਤੇ ਤੈਨੂੰ ਬੰਦਾ ਅਖਵਾਉਣ ਦਾ ਕੀ ਫਾਇਦਾ? ਸਾਧ ਹੋ ਕੇ ਮਨ ਨੂੰ ਸਾਧਿਆ ਨਾ, ਤੇ ਐਵੇਂ ਜਟਾਂ ਵਧਾਉਣ ਦਾ ਕੀ ਫਾਇਦਾ? ਸੰਗਤ ਵਿੱਚ ਆਣ ਕੇ ਸ਼ਾਂਤੀ ਨਾ ਮਾਣੀ, ਤੇ ਫਿਰ ਸੰਗਤ ਵਿੱਚ ਆਉਣ ਦਾ ਕੀ ਫਾਇਦਾ? ਤਾਰ ਦੇਣਗੇ, ਤਾਰ ਦੇਣਗੇ, ਤਾਰਨਹਾਰ ਪਾਤਸ਼ਾਹ, ਤਾਰ ਦੇਣਗੇ, ਤਾਰਨਹਾਰ ਪਾਤਸ਼ਾਹ। ਤਾਰ ਦੇਣਗੇ, ਤਾਰਨਹਾਰ ਪਾਤਸ਼ਾਹ, ਤਾਰ ਦੇਣਗੇ, ਤਾਰਨਹਾਰ ਪਾਤਸ਼ਾਹ।
ਉੱਠ ਕੇ ਜਪੋ ਮੁਰਾਰ, ਇੱਕ ਦਿਨ ਸੋਵਨ ਹੋਏਗੋ, ਲਾਗੋ ਗੋਦ ਪਸਾਰ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਤੂੰ ਮੁੜ ਕੇ ਨਹੀਂ ਆਉਣਾ।
ਤੂੰ ਮੁੜ ਕੇ ਨਹੀਂ ਆਉਣਾ, ਤੂੰ ਮੁੜ ਕੇ ਨਹੀਂ ਆਉਣਾ।
ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਬੰਦਿਆ ਤੂੰ ਮੁੜ ਕੇ ਨਹੀਂ ਆਉਣਾ, ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਹੋਇਆ ਦਾਖਲ ਤੇ ਪੜ੍ਹਨ ਵਾਲੇ ਤੇ 20 ਤੇ 30 ਕੋਈ ਨਾ। ਕਹਿੰਦਾ ਮਾਰੀ ਨਿਗਾਹ ਜਾ ਵਿੱਚ ਜਮਾਤ ਅੰਦਰ, ਮਾਰੀ ਨਿਗਾਹ ਜਾ ਵਿੱਚ ਜਮਾਤ ਅੰਦਰ, ਤੇ ਪੜ੍ਹਨ ਵਾਲਿਆਂ ਦੇ ਧੜਾਂ ਤੇ
ਸੀਸ ਕੋਈ ਨਾ।
ਤੇ ਬਾਜਾਂ ਵਾਲਿਆ ਤੇਰੀਆਂ ਤੂੰ ਜਾਣੇ ਤੇ ਕਰ ਸਕਦਾ ਤੇਰੀ
ਰੀਸ ਕੋਈ ਨਾ।
ਇਹ ਤੇ ਸਿੱਖੀ ਦਾ, ਇਹ ਤੇਰੀ ਕਲਾਸ ਹੈ, ਸਿੱਖੀ ਦਾ ਸਕੂਲ ਹੈ। ਤੇ ਮਹਾਰਾਜ ਕਹਿੰਦੇ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ
ਕੜੀ ਕੜੀ ਮਹਿ ਆਓ।
ਇੱਥੇ ਤੇ ਸਿਰ ਵੱਢ ਕੇ ਆਉਣਾ ਪਊਗਾ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ 1699 ਦੀ ਵਿਸਾਖੀ ਜਦੋਂ ਖਾਲਸਾ ਪੰਥ ਸਾਜਿਆ ਤੇ ਮਹਾਰਾਜ ਆਖਣ ਲੱਗੇ ਵੀ ਦੁਨੀਆ ਤੁਹਾਨੂੰ ਸਿਖਾਏਗੀ ਜੀਵਨ ਦੀ ਜਾਚ, ਤੇ ਤੁਹਾਨੂੰ ਮਰਨਾ ਕਿੱਦਾਂ ਮੈਂ ਸਿਖਾਊਂਗਾ। ਜਿਹਨੂੰ ਮਰਨ ਦਾ ਚਾਅ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੇ ਦੁਆਰ, ਮਤ ਹਰ ਪੁੱਛੇ ਕੌਣ ਹੈ, ਪਰਾ ਹਮਾਰੇ ਪਾਰ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦਾ ਜਨਮ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਹੁੰਦਾ। ਸਮੇਂ ਦੀ ਕਾਰ ਚੱਲਦਿਆਂ ਚੱਲਦਿਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਚੱਕ ਨਾਨਕੀ ਸ਼ਹਿਰ ਮਹਾਰਾਜ ਅੰਮ੍ਰਿਤ ਦੀ ਦਾਤ ਦੇ ਕਰਕੇ ਖਾਲਸਾ ਪੰਥ ਸਾਜਦੇ ਨੇ। ਉਸ ਤੋਂ ਬਾਅਦ ਜੋ ਜਗ੍ਹਾ ਦਾ ਨਾਂ ਦੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਵਿਖੇ ਤੇ ਬਾਅਦ ਜਿਹੜੇ ਚੋਜ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਕੀਤੇ, ਉਹਨਾਂ ਚੋਜਾਂ ਦੇ ਵਿੱਚੋਂ ਇੱਕ ਚੋਜ ਜਿਹੜਾ ਕਿ ਹੁਣੇ ਸਾਡੇ ਆਂਟੀ ਜੀ ਸੁਣਾ ਕੇ ਸ਼ਬਦ ਤੁਹਾਨੂੰ ਗਏ, ਪੁੱਤ ਕਿੱਥੇ ਗਵਾ ਕੇ ਆਏ ਕੰਗਣਾ, ਪੁੱਛਦੀ ਏ ਮਾਂ ਗੁਜਰੀ। ਸੋਨੇ ਦਾ ਕੰਗਣ ਜਦੋਂ ਉੱਥੇ ਗੰਗਾ ਨਦੀ ਦੇ ਵਿੱਚ ਸੁੱਟ ਦਿੱਤਾ ਮਹਾਰਾਜ ਜੀ, ਕੋ ਡਿੱਗ ਪਿਆ ਤੇ ਮਾਤਾ ਕਹਿੰਦੀ, ਮੇਰਾ ਕੰਗਣਾ ਕਿੱਥੇ ਹੈ, ਤੈਨੂੰ ਮੈਂ ਦਿੱਤਾ ਸੀ ਸੋਨੇ ਦਾ। ਤੇ ਕਹਿੰਦੇ ਵੀ ਉਹ ਕੰਗਣਾ ਤੇਰੇ ਮਾਮੇ ਕਿਰਪਾਲ ਚੰਦ ਦੀ ਨਿਸ਼ਾਨੀ ਹੈ।
ਮਾਮਾ ਜੀ ਕਿਰਪਾਲ ਚੰਦ ਨਾਮ ਸੀ, ਤੇਰੇ ਮਾਮੇ ਕਿਰਪਾਲ ਚੰਦ ਦੀ ਨਿਸ਼ਾਨੀ ਤੂੰ ਤੇ ਗਵਾ ਆਇਆ। ਤੇ ਜਦੋਂ ਗੰਗਾ ਨਦੀ ਦੇ ਕੋਲ ਜਾਂਦੇ ਨੇ ਤੇ ਗੰਗਾ ਨਦੀ ਨੂੰ ਆਖਦੇ ਨੇ ਵੀ ਗੋਬਿੰਦ, ਸਾਡਾ ਕੰਗਣਾ ਬਾਹਰ ਕੱਢੋ, ਤੇ ਗੰਗਾ ਨਦੀ ਜਿਹੜੀ ਛਲਾਂਗ ਮਾਰਦੀ ਹੈ ਤੇ ਕਿੰਨੇ ਕੰਗਣਾਂ ਦੇ ਢੇਰ ਲੱਗ ਜਾਂਦੇ ਨੇ। ਤੋ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਬਚਪਨ ਦੇ ਵਿੱਚ ਗੋਬਿੰਦ ਰਾਏ ਜੀ ਮਾਤਾ ਨੂੰ ਆਖਦੇ ਨੇ, ਜਿਹੜਾ ਤੁਹਾਡਾ ਕੰਗਣਾ ਉਹਨੂੰ ਪਛਾਣ ਲਓ। ਤੇ ਜਦੋਂ ਮਾਤਾ ਜੀ ਵੇਖਦੇ ਨੇ, ਸਾਰੇ ਕੰਗਣਾਂ ਦੇ ਨਾਂ ਗੋਬਿੰਦ ਦਾ ਲਿਖਿਆ ਹੋਇਆ ਸੀ। ਇਸ ਕਰਕੇ ਮਹਾਰਾਜ ਜੀ ਨੇ ਬੜੇ ਚੋਜ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਕੀਤੇ। ਅਨੰਦਪੁਰ ਸਾਹਿਬ ਵਿਖੇ ਜਦੋਂ ਪਹੁੰਚਦੇ ਨੇ ਸੰਨ 1675 ਦੇ ਵਿੱਚ, ਜਦੋਂ ਔਰੰਗਜ਼ੇਬ ਨੇ ਤਲਵਾਰ ਚੁੱਕ ਲਈ, ਔਰੰਗਜ਼ੇਬ ਨੇ ਚੁੱਕੀ ਤਲਵਾਰ ਤੇ 1.25 ਮਣ ਜੰਜੂ ਜਿਹੜਾ ਸੀ ਉਹ ਰੋਜ਼ ਦਾ ਲਾਹ ਕਰਕੇ ਸ਼ਾਮ ਨੂੰ ਫਿਰ ਦਿੱਲੀ ਵਿਖੇ ਪਿੰਜਰੇ ਦੇ ਵਿੱਚ ਕੈਦ ਕੀਤਾ ਗਿਆ। ਉਸ ਜਗ੍ਹਾ ਦੇ ਉੱਤੇ ਜਦੋਂ ਔਰੰਗਜ਼ੇਬ ਨੇ ਆਪਣਾ ਕਤਲੇਆਮ ਕਰਨਾ ਸ਼ੁਰੂ ਕੀਤਾ, ਆਪਣੀ ਮਨਮਾਨੀ ਕਰਨੀ ਸ਼ੁਰੂ ਕੀਤੀ, ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਅੱਖਾਂ ਦੇ ਸਾਹਮਣੇ ਭਾਈ ਮਤੀ ਦਾਸ ਜੀ ਨੂੰ ਲੈ ਕੇ ਆਂਦਾ ਗਿਆ। ਆਖਣ ਲੱਗੇ ਕਿ ਜੇ ਤੁਸੀਂ ਧਰਮ ਨਹੀਂ ਬਦਲਣਾ ਤੇ ਇਹ ਜਿਹੜੇ ਤੁਹਾਡੇ ਨਾਲ ਸੂਰਮੇ ਸਿੰਘ ਆਏ ਨੇ, ਇਹਨਾਂ ਨੂੰ ਅਸੀਂ ਤਸੀਹੇ ਦੇ ਕਰਕੇ ਸ਼ਹੀਦ ਕਰ ਦੇਵਾਂਗੇ। ਹੁਣ ਜਿਸ ਵਕਤ ਭਾਈ ਮਤੀ ਦਾਸ ਜੀ ਦੇ ਸਿਰ ਤੇ ਆਰਾ ਚੱਲਣ ਲੱਗਾ ਤੇ ਭਾਈ ਮਤੀ ਦਾਸ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਇਸ਼ਾਰਾ ਕਰਦੇ ਨੇ, ਦੇਖਦੇ ਨੇ ਵੀ ਹੁਕਮ ਕੀ ਹੈ, ਅੰਤਰ ਕੀ ਵਿੱਚ ਤੁਮ ਹੀ ਜਾਣੈ। ਹੁਣ ਅੰਦਰ ਦੀਆਂ ਜਾਣਨ ਵਾਲਾ ਗੁਰੂ ਆਪ ਹੈ। ਜਦੋਂ ਭਾਈ ਮਤੀ ਦਾਸ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀਆਂ ਦੇ ਵੱਲ ਤੱਕਦੇ ਨੇ ਤੇ ਕਹਿੰਦੇ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਆਪਣੇ ਸਿਰ ਤੋਂ ਕੰਘਾ ਕੱਢਦੇ ਨੇ ਤੇ ਕੰਘਾ ਕੱਢ ਕੇ ਤੇ ਕੰਘੇ ਦੇ ਉੱਪਰ ਇਸ ਤਰ੍ਹਾਂ ਉਂਗਲ ਫੇਰ ਦਿੰਦੇ ਨੇ ਤੇ ਜਦੋਂ ਉਂਗਲ ਫੇਰਦੇ ਨੇ, ਮਤੀ ਦਾਸ ਜੀ ਸਮਝ ਜਾਂਦੇ ਨੇ। ਹੁਣ ਮਤੀ ਦਾਸ ਜੀ ਨੂੰ ਸਮਝਾਉਣਾ ਕੀ ਕੀਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ? ਆਖਣ ਲੱਗੇ, ਮਤੀ ਦਾਸ, ਇਹ ਕੰਘਾ ਲੱਕੜ ਦਾ ਹੈ, ਇਸ ਕੰਘੇ ਨੇ ਆਪਣੇ ਅੰਦਰ ਚੀਰ ਪਵਾਏ ਤੇ ਤਾਂ ਇਹ ਕੇਸਾਂ ਦੇ ਵਿੱਚ ਚੱਲਦਾ ਹੈ, ਨਹੀਂ ਤੇ ਕੰਘਾ ਬੰਦ ਹੋਏ ਤੇ ਚੱਲ ਨਹੀਂ ਸਕਦਾ। ਮਤੀ ਦਾਸ ਜੀ, ਇਸ ਕੰਘੇ
ਪਿੰਜਰੇ ਵੱਲ ਹੋਵੇ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਜਦੋਂ ਚੱਲੇ ਸੀਸ ਤੇ ਆਰਾ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਚੱਲੇ ਸੀਸ ਤੇ ਆਰਾ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ, ਬੇਅਦਬੀ ਕਰਨੀ ਚਾਹੁੰਦਾ ਸੀ। ਹੁਣ ਉਸ ਜਗ੍ਹਾ ਦੇ ਉੱਤੇ ਭਾਈ ਜੈਤਾ ਜੀ, ਜਿਹੜੇ ਬਾਬਾ ਜੀਵਨ ਸਿੰਘ ਜੀ ਦੇ ਨਾਮ ਦੇ ਨਾਲ ਪ੍ਰਸਿੱਧ ਹੋਏ, ਉਹਨਾਂ ਦੇ ਪਿਤਾ ਸਦਾਨੰਦ ਜੀ ਨੇ ਆਖਿਆ ਆਪਣੇ ਪੁੱਤਰ ਨੂੰ, ਆਖਣ ਲੱਗੇ, ਪਤਾ ਹੈ ਸੀਸ ਧੜ ਤੋਂ ਜੁਦਾ ਹੋਇਆ ਨਾ, ਇਹ ਵੀ ਪਤਾ ਹੈ ਕਿ ਉੱਥੋਂ ਜੇ ਕੋਈ ਸੀਸ ਚੁੱਕ ਕੇ ਲੈ ਗਿਆ ਤੇ ਔਰੰਗਜ਼ੇਬ ਦਾ ਗੁੱਸਾ ਹੋਰ ਚੜ੍ਹ ਜਾਵੇਗਾ। ਤੇ ਪਿਤਾ ਸਦਾਨੰਦ ਜੀ ਨੇ ਆਪਣੇ ਪੁੱਤਰ ਨੂੰ ਆਖਿਆ, ਮੇਰਾ ਸਿਰ ਵੱਢ ਕੇ ਉਸ ਜਗ੍ਹਾ ਤੇ ਰੱਖ ਕੇ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਿਰ ਚੁੱਕ ਕੇ ਅਨੰਦਪੁਰ ਸਾਹਿਬ ਖੜਨਾ ਹੈ।
ਕੈਸਾ ਹੈ ਜਿਗਰਾ ਗੁਰੂ ਦੇ ਨਾਲ ਪ੍ਰੇਮ ਪਾਉਣ ਦਾ। ਅਸੀਂ ਬੈਠੇ ਹਾਂ, ਮਹਾਰਾਜ ਦੇ ਪ੍ਰੇਮ ਵਿੱਚ ਬੈਠੇ ਹਾਂ। ਪਿਤਾ ਸਾਡਾ ਭਾਈ ਜੈਤਾ ਜੀ ਦੇ ਪਿਤਾ ਸਦਾਨੰਦ ਜੀ ਨੇ ਇਹ ਗੱਲ ਆਖੀ ਤੇ ਭਾਈ ਜੈਤਾ ਜੀ ਨੇ ਆਪਣੇ ਪਿਤਾ ਦਾ ਸਿਰ ਕਲਮ ਕੀਤਾ। ਸਿਰ ਵੱਢ ਕੇ ਆਪਣੇ ਪਿਤਾ ਦਾ ਉਸ ਜਗ੍ਹਾ ਤੇ ਰੱਖਿਆ ਜਿਸ ਜਗ੍ਹਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਿਰ ਸੀ। ਤੇ ਇਹ ਸਮਾਂ, ਇਹ ਕੰਮ ਜਿਹੜਾ ਚੰਦ ਮਿੰਟਾਂ 'ਚ ਹੋਇਆ। ਕਹਿੰਦੇ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸਿਰ ਧੜ ਤੋਂ ਜੁਦਾ ਕੀਤਾ ਨਾ, ਤੇ ਉਸ ਸਮੇਂ ਬਹੁਤ ਜ਼ਿਆਦਾ ਝੱਖੜ, ਬਹੁਤ ਜ਼ਿਆਦਾ ਹਨੇਰੀ ਆਈ ਕੁਝ ਕੁ ਮਿੰਟਾਂ ਦੀ। ਤੇ ਕੁਝ ਕੁ ਮਿੰਟਾਂ ਦੇ ਵਿੱਚ ਹੀ ਬਾਬਾ ਜੀਵਨ ਸਿੰਘ ਜੀ ਫੁਰਤੀ ਦੇ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਚੁੱਕ ਕੇ ਅਨੰਦਪੁਰ ਸਾਹਿਬ ਨੂੰ ਚਾਲਾ ਪਾ ਦਿੰਦੇ ਨੇ। ਤੇ ਲੱਖੀ ਸ਼ਾਹ ਵਣਜਾਰਾ, ਦੋ, ਇੱਕ ਵਣਜਾਰਾ ਤੇ ਇੱਕ ਲੁਬਾਣਾ। ਲੁਬਾਣੇ ਨੇ ਗੁਰੂ ਪ੍ਰਗਟ ਕੀਤਾ, ਮੱਖਣ ਸ਼ਾਹ ਲੁਬਾਣਾ ਬਾਬੇ ਬਕਾਲੇ ਗੁਰੂ ਨੂੰ ਪ੍ਰਗਟ ਕਰਦਾ ਹੈ। ਤੇ ਵਣਜਾਰਾ, ਭਾਈ ਲੱਖੀ ਸ਼ਾਹ ਵਣਜਾਰਾ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਧੜ ਆਪਣੇ ਰੂੰ ਵਾਲੇ ਗੱਡਿਆਂ 'ਚ ਰੱਖ ਕਰਕੇ ਤੇ ਆਪਣੇ ਘਰ ਲੈ ਜਾਂਦਾ, ਆਪਣੇ ਘਰ ਚੰਦਨ ਦੀ
ਵਾਲੇ ਮਾਹੀ ਦਾ, ਮੇਰੇ ਬਾਜਾਂ ਵਾਲੇ ਮਾਹੀ ਦਾ, ਮੇਰੇ ਬਾਜਾਂ ਵਾਲੇ
ਮਾਹੀ ਦਾ, ਮੇਰੇ ਬਾਜਾਂ ਵਾਲੇ ਮਾਹੀ ਦਾ।
ਐ ਸੋਹਣੇ ਸੰਤ ਸਿਪਾਹੀ ਦਾ, ਐ ਸੋਹਣੇ ਸੰਤ ਸਿਪਾਹੀ ਦਾ।
ਐ ਸੋਹਣੇ ਸੰਤ ਸਿਪਾਹੀ ਦਾ, ਐ ਸੋਹਣੇ ਸੰਤ ਸਿਪਾਹੀ ਦਾ।
ਹੈ ਪੰਥ ਬੇਮਿਸਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੰਮ੍ਰਿਤ ਧਾਰੀ ਸੁਰਮੁਖ ਜੋਧ, ਗੂੰਜਣ ਗਗਨ ਜੈਕਾਰੇ, ਗੂੰਜਣ ਗਗਨ ਜੈਕਾਰੇ।
ਅੰਮ੍ਰਿਤ ਧਾਰੀ ਸੁਰਮੁਖ ਜੋਧ, ਗੂੰਜਣ ਗਗਨ ਜੈਕਾਰੇ, ਗੂੰਜਣ ਗਗਨ ਜੈਕਾਰੇ।
ਤੇਗਨ ਸ਼ੁਕਨ ਭਾਲਾ ਖੜਕਨ, ਹੱਥ ਖੰਡੇ ਦੋ ਧਾਰੇ, ਹੱਥ ਖੰਡੇ ਦੋ ਧਾਰੇ।
ਸਾਰ ਸਾਰ ਦੋ ਕਰਕੇ, ਸਾਰ ਸਾਰ ਦੋ ਕਰਕੇ।
ਵਾਰ ਕਰਨ ਅੜ ਅੜ ਕੇ, ਵਾਰ ਕਰਨ ਅੜ ਅੜ ਕੇ।
ਵਾਰ ਕਰਨ ਅੜ ਅੜ ਕੇ, ਵਾਰ ਕਰਨ ਅੜ ਅੜ ਕੇ।
ਪੁਰਜਾ ਪੁਰਜਾ ਕੱਟੇ ਜਾਣਾ, ਪੁਰਜਾ ਪੁਰਜਾ ਕੱਟੇ ਜਾਣਾ, ਰਣ ਭੂਮੀ ਵਿੱਚ ਲੜ ਕੇ, ਰਣ ਭੂਮੀ ਵਿੱਚ ਲੜ ਕੇ।
ਦਾ ਯੁੱਧ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਤੇ ਜਿਹੜਾ ਕੀਤਾ ਤੇ ਉੱਥੇ ਫਤਿਹ ਪ੍ਰਾਪਤ ਹੋਈ। ਉਸ ਤੋਂ ਬਾਅਦ ਕਾਰ ਚੱਲਦੀ ਰਹੀ, ਚੱਲਦੀ ਰਹੀ। ਜਿਹੜੇ ਵੈਰੀ ਦਲ ਸਨ, ਉਹਨਾਂ ਨੇ ਹਕੂਮਤਾਂ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਕੰਨ ਭਰਨ ਦੇ ਨਾਲ ਹੀ ਹੌਲੀ ਹੌਲੀ ਸਮਾਂ ਜਿਹੜਾ ਹੈ ਸੰਨ 1699 ਤੱਕ ਪਹੁੰਚਦੇ ਨੇ। ਪੰਜ ਪਿਆਰੇ ਕਿਵੇਂ ਸਾਜਦੇ ਨੇ, ਇਹ ਜਿਹੜਾ ਇਤਿਹਾਸ ਹੈ ਅਸੀਂ ਕੱਲ੍ਹ 1699 ਦਾ ਸਰਵਣ ਕਰਾਂਗੇ। ਤੇ 1699 ਦਾ ਇਤਿਹਾਸ, ਉਸ ਤੋਂ ਬਾਅਦ 1704 ਈਸਵੀ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ, ਇਹ ਸਾਰਾ ਸਮਾਂ ਤਕਰੀਬਨ ਮੁੜ ਕੇ ਲਾਗੇ ਲਾਗੇ ਹੀ ਚੱਲਦਾ, ਬਹੁਤਾ ਸਮਾਂ ਨਹੀਂ ਪੈਂਦਾ ਇਹਦੇ ਵਿੱਚ। 1699 ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਵਿਸਾਖੀ ਦੇ ਵਾਲੇ ਦਿਨ ਕਿਵੇਂ ਮੁਰਦਾ ਹੀ ਕੌਮ ਨੂੰ ਜਿਉਂਦਿਆਂ ਕਰਨਾ ਤੇ ਕਿਵੇਂ ਮੁਰਦਾ ਹੀ ਕੌਮ ਦੇ ਵਿੱਚ ਇੱਕ ਜੁਰਤ ਪੈਦਾ ਕਰਨੀ ਹੈ, ਕਿਵੇਂ ਸ਼ੇਰਾਂ ਵਰਗੇ ਹੌਸਲੇ ਬੁਲੰਦ ਕਰਨੇ ਨੇ, ਇਹ ਸਾਰੀ ਵਿਚਾਰ ਜਿਹੜੀ ਹੈ ਅਸੀਂ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕਰਾਂਗੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਮੈਂ ਬੇਨਤੀ ਕਰਾਂਗਾ ਜਿੰਨੇ ਬੱਚੇ ਬੈਠੇ ਆ ਨਾ, ਇਹ ਉੱਠਿਆ ਨਾ ਕਰੋ, ਕਿਉਂਕਿ ਜਦੋਂ ਦੁੱਧ ਵਰਤਦਾ ਦੁੱਧ ਡੁੱਲ ਜਾਂਦਾ, ਦਰੀਆਂ ਗਿੱਲੀਆਂ ਹੋ ਜਾਂਦੀਆਂ ਨੇ ਤੇ ਆਪ ਜੀ ਵੀ ਬਿਰਾਜਣਾ ਦਰੀਆਂ ਤੇ, ਧੁੰਦ ਦੇ ਦਿਨ ਨੇ, ਦਰੀਆਂ ਸੁੱਕਦੀਆਂ ਨੇ। ਜਿੱਥੇ ਸੰਗਤ ਬੈਠੀ ਆ ਉੱਥੇ ਬੈਠੇ ਰਿਹਾ ਕਰੋ, ਉੱਠਣਾ ਕਿਸੇ ਨੇ ਨਹੀਂ। ਜਦੋਂ ਸਾਰੇ ਛਕ ਲੈਣ ਫੇਰ ਉੱਠਿਆ ਕਰੋ। ਦੋ ਸਿੰਘ ਜੱਗ ਦੁੱਧ ਦੇ ਲੈ ਕੇ ਪਿੱਛੇ ਜਾਓ, ਪਿੱਛੋਂ ਵਰਤਾਉਣਾ ਸ਼ੁਰੂ ਕਰਨਾ। ਦੋ ਸਿੰਘ ਪ੍ਰਸ਼ਾਦੀ ਹੋਣ, ਉਹ ਪ੍ਰਸ਼ਾਦ ਵਰਤਾਉਣ ਤੇ ਦੋ ਸਿੰਘ ਜਿਹੜੇ ਆ ਉਹ ਜੱਗ ਲੈ ਕੇ ਪਹੁੰਚੋ, ਦੋ ਸਿੰਘ ਕੱਪ ਲੈ ਕੇ ਪਹੁੰਚੋ, ਸਿਆਣੇ ਬੰਦੇ ਜਾਇਆ ਕਰੋ।
ਪੰਗਤਾਂ ਬਣਾ ਲਓ,
ਇਹ ਵੀ ਗੱਲ ਵਧੀਆ।
ਪੰਗਤ ਬਣਾ ਲਓ, ਪੰਗਤ ਵਧੀਆ।
ਵਾਹਿਗੁਰੂ ਜੀ ਬੇਨਤੀ ਪੰਗਤ ਲਾ ਲਈ ਹੈ।
ਵਾਹਿਗੁਰੂ ਜੀ, ਅੱਜ ਦੀ ਤੁਸੀਂ ਕਥਾ ਸਰਵਣ ਕਰ ਲਈ ਆ। ਸੋ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਵੀਡੀਓ ਵਧੀਆ ਲੱਗੇ, ਠੀਕ ਹੈ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਜੋ ਇਹ ਕਥਾ ਤੇ ਵਿਚਾਰ, ਜੋ ਗੱਲਾਂ ਲੋਕਾਂ ਨੂੰ ਨਹੀਂ ਪਤਾ, ਉਹ ਗਾਂਹ ਤੱਕ ਪਹੁੰਚ ਸਕਣ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਅਲਵਿਦਾ। ਰਹੇ ਨੇ।